ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ। ਦੇਖੋ ਆਪਣੀ ਕਣਕ, ਦੇਖੋ ਹੁਣ ਕਣਕ ਇਹ 826 ਬਹੁਤ ਸੋਹਣੀ ਬਣ ਗਈ ਹੁਣ ਤਾਂ। ਪਹਿਲਾਂ ਦੇਖੋ ਬਿਰਲੀ ਜਿਹੀ ਲੱਗਦੀ ਸੀਗੀ ਤੇ ਹੁਣ ਤਾਂ ਪੂਰੀ ਵਧੀਆ ਬਣ ਗਈ। ਦੇਖੋ ਆਪਣੀ ਸਬਜ਼ੀ ਵੀ, ਆਹ ਦੇਖੋ ਆਪਣਾ ਲਸਣ ਤੇ ਕਿੰਨਾ ਸੋਹਣਾ ਬਣਿਆ ਪਿਆ ਲਸਣ। ਦੇਖੋ, ਇਹ ਚੋਂ ਅੱਜ ਮੋਟੇ ਮੋਟੇ ਕੱਖ ਜੇ ਪੱਟਾਂਗੇ। ਦੇਖੋ ਆਹ ਲਸਣ ਆਪਣਾ ਕਿੰਨਾ ਸੋਹਣਾ ਬਣ ਗਿਆ। ਤੇ ਆਹ ਲਾਇਆ ਪਿਆ ਪਛੇਤਾ ਧਨੀਆ ਲਾਇਆ ਸੀਗਾ, ਦੇਖੋ ਹਰਾ ਹੋ ਆਇਆ। ਇਹ ਪਛੇਤਾ ਧਨੀਆ ਹੈਗਾ। ਆਹ ਤਿੰਨ ਚਾਰ ਵੱਟਾਂ ਇਹ ਲੰਮੀਆਂ ਹੀ ਲਾਈਆਂ ਹੋਈਆਂ। ਤੇ ਆਹ ਲਾਤੇ ਆਪਾਂ ਕਰੇਲੇ, ਕਰੇਲੇ ਆ ਲੰਮਾ ਹੀ ਐਂ ਬੈੱਡ ਬਣਾ ਕੇ ਲਾਤੇ। ਇਹ ਤੇ ਵੀ ਉੱਤੇ ਪਾਤੀ ਪਰਾਲੀ, ਬਸ ਜਿੱਦੇ ਹਰੇ ਹੋਣਗੇ ਚੱਕ ਦਾਂਗੇ ਬਸ। ਤੇ ਕਿਉਂਕਿ ਗਰਮੈਸ਼ ਨਾਲ ਨਿਕਲ ਆਉਣਗੇ। ਆ ਮੇਥੀ ਆ, ਉਹ ਧਨੀਆ ਖੜਾ ਗਾ। ਦੇਖੋ ਆ ਲਸਣ ਦੀਆਂ ਵੀ ਐਂ ਲੰਮੀਆਂ ਹੀ ਆ ਦੋ ਕਿਆਰੀਆਂ। ਇਹ ਹੈਗਾ 2 ਮਰਲੇ ਵਾਂਗੂ ਥਾਂ ਲਸਣ ਦਾ। ਤੇ ਕਿਉਂਕਿ ਅੱਜ 5 ਫਰਵਰੀ ਹੋ ਗਈ, ਬਸ ਹੁਣ ਦਿਨ ਲੱਗ ਜਾਣਗੇ ਦਸਾਂ, ਬਸ ਜਿੱਦੇ ਹਰੀਆਂ ਜਿਹੀਆਂ ਹੋਈਆਂ ਬੇਲਾਂ ਤੇ ਉੱਦੇ ਆਪਾਂ ਪਰਾਲੀ ਚੱਕ ਦਾਂਗੇ ਗਰਮੈਸ਼ ਨਾਲ ਤੇ ਵਧੀਆ ਬਣ ਜੂ। ਲਸਣ ਦੇਖੋ ਨਾੜ ਕਿਹੋ ਜਿਹਾ, ਕਿੰਨਾ ਸੋਹਣਾ ਬਣਿਆ ਹੋਇਆ ਲਸਣ। ਦੇਖੋ ਨਾੜ ਵੀ ਬਹੁਤ ਸੋਹਣਾ ਲਸਣ ਆ। ਇਹ ਰਲ ਅੱਧਾ ਹੈਗਾ ਲਾਲ ਲਸਣ, ਅੱਧਾ ਹੈਗਾ ਚਿੱਟਾ। ਤੇ ਇੱਧਰ ਆ ਵੀ ਪੱਠੇ ਆ ਆਪਣੇ ਤੇ ਇੱਧਰ ਵੀ ਪੱਠੇ ਆ ਗਾ ਕਣਕ। ਆਹ ਦੇਖੋ ਆਪਣੇ ਛੋਲੇ ਦੇਖੋ ਕਿੰਨੇ ਵਧੀਆ ਹੋ ਗਏ। ਪਹਿਲਾਂ ਤਾਂ ਲੱਗਦੇ ਭੈੜੇ ਜਿਹੇ, ਗੁੱਡ ਗੁੱਡ ਤੇ ਦੇਖੋ ਵਧੀਆ ਬਣ ਗਏ। ਦੇਖੋ ਪੂਰੇ ਵਧੀਆ ਬਣ ਗਏ। ਇਹ ਹੈਗੀ ਆ ਅੱਧੀ ਕੁ ਕਨਾਲ ਹੈਗੀ ਆ ਤੇ ਆਪਣਾ ਘਰ ਦਾ ਵਧੀਆ ਸਰ ਜਾਂਦਾ। ਦੇਖੋ ਕਿਵੇਂ ਸਿਆੜ ਭਰ ਆਏ, ਕਿਉਂਕਿ ਦੂਜੀ ਵਾਰ ਬੀਜੇ ਇਹ ਵੀ, ਨਹੀਂ ਤਾਂ ਅਗੇਤੇ ਤਾਂ ਬਹੁਤ ਵੱਡੇ ਵੱਡੇ ਹੋ ਜਾਣੇ ਸੀ, ਹੁਣ ਤਾਂ ਉਹਦੇ ਕਹਿਣ ਕੋ ਫੁੱਲ ਫਲ ਪੈ ਜਾਣਾ ਸੀ। ਤੇ ਆਹ ਖੜੇ ਆ ਵਿੱਚ ਮਟਰ ਆਪਣੇ, ਦੇਖੋ ਮਟਰ ਵੀ ਸੋਹਣੇ ਹੋ ਆਏ ਵਿੱਚ ਇਹ ਮਟਰ ਆਪਣੇ। ਤੇ ਇੱਧਰ ਆਪਣੀ ਸਰੋਂ ਖੜੀ ਆ, ਸਰੋਂ ਵੀ ਦੁਬਾਰਾ ਹੀ ਬੀਜੀ। ਤੇ ਆ ਵਿੱਚ ਲੰਮੇ ਵਿੱਚ ਆਹ ਦੇ ਮੇਥਿਆਂ ਦੇ ਵਿੱਚ ਆਪਣੇ ਆ ਮਟਰਾਂ ਦੇ ਵਿੱਚ ਆ ਮੇਥਿਆਂ ਦੇ ਦੇਖੋ ਸਿਆੜ ਕੱਢੇ ਵੇ ਆ ਲੰਮੇ ਤਿੰਨ ਚਾਰ।
ਇਹ ਕੁਛ ਸੁਕਾ ਲਈਦੇ ਆ ਫਿਰ, ਆਹ ਗਰਮੀ 'ਚ ਕੰਮ ਆਈ ਜਾਂਦੇ ਆ। ਐ ਲੰਮੇ ਹੀ ਇਹ ਸਿਆੜ ਆ ਐ। ਤੇ ਇੱਧਰ ਆ ਗਈ ਆਪਣੀ ਆਹ 2 ਕੁ ਕਨਾਲਾਂ ਸਰੋਂ। ਦੇਖੋ, ਇਹ ਵੀ ਦੁਬਾਰਾ ਹੀ ਬੀਜੀ ਸੀ, ਹੋ ਆਈ, ਬਹੁਤ ਵਧੀਆ ਹੋ ਆਈ। ਦੇਖੋ ਸਰੋਂ ਵੀ, ਚੱਲ ਪੂਰਾ ਲੇਟ ਵੱਢ ਲਾਂਗੇ। ਆਹ ਵਿੱਚ ਗੇਤੇ ਜਿਹੜੇ ਵਿੱਚ ਸਿਆੜ ਆਏ ਨਿਕਲ ਆਏ ਸੀ, ਉਹ ਤਾਂ ਐ ਫੁੱਲ ਚੱਕ ਆਈ, ਦੂਜੀ ਦੇਖੋ ਅਜੇ ਆਏ ਆ। ਚੱਲ ਹੁਣ ਮਿਹਨਤ ਰੰਗ ਲਈ ਆਈ, ਗੁੱਡ ਗੁੱਡ ਕੇ ਵਧੀਆ ਬਣਾ ਲਈ ਇਹ ਵੀ, ਤੇ ਵਧੀਆ ਹੋ ਆਈ ਸਰੋਂ ਵੀ। ਦੇਖੋ, ਇਹ ਸਰੋਂ ਹੋਊ ਆਪਣੀ 2-2.5 ਕਨਾਲਾਂ, ਤੇ ਵਿੱਚ ਇਹਦੇ ਅੱਧੀ ਪੌਣੀ ਕਨਾਲ ਹੈਗਾ ਛੋਲੇ। ਆਪਣਾ ਘਰ ਦਾ ਵਧੀਆ ਸਰ ਜਾਂਦਾ, ਕਿਉਂਕਿ ਇੱਕ ਸਾਲ ਹੀ ਹੁੰਦੇ ਆ। ਤੇ ਸਰੋਂ ਦਾ ਵੀ ਆਪਣਾ ਇਹ 2-2.5 ਕਨਾਲਾਂ ਨਾਲ ਸਾਲ ਨਿਕਲ ਜਾਂਦਾ, ਯਾਨੀ ਕਿ 2 ਕੁਆਂਟਲ ਵਾਂਗੂ ਹੋ ਜਾਂਦੀ ਹੈ ਸਰੋਂ। ਬਸ ਆਪਣਾ 2-2.5 ਕੁਆਂਟਲ ਆਪਣਾ ਵਧੀਆ ਸਰ ਜਾਂਦਾ। ਛੋਲੇ ਵੀ ਇੰਨੇ ਕੁ ਥਾਂ ਚੋਂ ਕੁਆਂਟਲ ਸਵਾ ਕੁਆਂਟਲ ਹੋ ਜਾਂਦੇ ਆ, ਕੁਆਂਟਲ ਵਾਂਗੂ। ਤੇ ਕੁਛ ਸਾਫ਼ ਤੇ ਕੁਛ ਦਾਲ ਵੀ ਘਰ ਦੀ ਕੋਈ ਦਲਾ ਲਿਆਈ ਦੀ ਆ। ਫੇਰ ਲਾ ਦਾਂਗੇ ਇਹ 'ਚ ਹੀ ਮੂੰਗੀ, ਤੇ ਮੂੰਗੀ ਦਾ ਵੀ ਐਂ ਆਪਣਾ ਵਧੀਆ ਸਰ ਜਾਂਦਾ। ਦੇਖੋ ਆਪਣੀ ਫੁਲਵਾੜੀ। ਤੇ ਆਹ ਵੱਟ ਤੇ ਬਾਅਦ ਚ ਪਛੇਤੀਆਂ ਮੂਲੀਆਂ ਲਾਤੀਆਂ ਸੀਗੀਆਂ, ਇਹ ਵੀ ਬਹੁਤ ਵਧੀਆ ਖੜੀਆਂ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰੇ ਜਣੇ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।